ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਪਰਮਿੰਦਰ ਸੋਢੀ ਜੀ ਦੁਆਰਾ ਅਨੁਵਾਦਿਤ ਕੀਤੀ ਕਿਤਾਬ ਧੰਮਪਦ। ਵਕਤੀ ਸੁੱਖ। ਜਿਹੜਾ ਆਦਮੀ ਨਾ ਕਰਨ ਵਾਲੇ ਕੰਮ ਕਰੇ ਅਤੇ ਕਰਨ ਯੋਗ ਕੰਮਾਂ ਵੱਲ ਧਿਆਨ ਹੀ ਨਾ ਦੇਵੇ, ਜਿਹੜਾ ਆਦਮੀ ਜੀਵਨ ਦਾ ਅਸਲੀ ਮਕਸਦ ਭੁੱਲ ਜਾਵੇ ਅਤੇ ਥੋੜ੍ਹਾ ਚਿਰ ਟਿਕਣ ਵਾਲੇ ਸੁੱਖਾਂ ਵਿੱਚ ਡੁੱਬਿਆ ਰਹੇ, ਅਜਿਹਾ ਆਦਮੀ ਇੱਕ ਦਿਨ ਧਿਆਨ ਦੀਆਂ ਉਚਾਈਆਂ ਨੂੰ ਛੂਹ ਰਹੇ ਬੁੱਧ ਪੁਰਸ਼ਾਂ ਨਾਲ ਈਰਖਾ ਕਰਨ ਲੱਗਦਾ ਹੈ। ਸੁੱਖ ਅਤੇ ਦੁੱਖ ਦੋਹਾਂ ਤੋਂ ਮਾਨਸਿਕ ਵਿੱਥ ਬਣਾਈ ਰੱਖੋ, ਕਿਉਂਕਿ ਸੁੱਖਾਂ ਤੋਂ ਵਾਂਝੇ ਰਹਿ ਜਾਣ ਨਾਲ ਵੀ ਤੇ ਦੁੱਖਾਂ ਦਾ ਸ਼ਿਕਾਰ ਹੋਣ ਨਾਲ ਵੀ ਬੇਚੈਨੀ ਹੀ ਪੱਲੇ ਪੈਂਦੀ ਹੈ। ਸੁੱਖਾਂ ਨਾਲ ਬਹੁਤੀ ਸਾਂਝ ਨਾ ਪਾਵੋ, ਕਿਉਂਕਿ ਇਸ ਦੇ ਖਤਮ ਹੋਣ ਨਾਲ ਦੁੱਖ ਹੁੰਦਾ ਹੈ। ਜਿਹੜਾ ਮਨੁੱਖ ਸੁੱਖ ਅਤੇ ਦੁੱਖ ਦੋਹਾਂ ਤੋਂ ਮਾਨਸਿਕ ਵਿੱਥ ਕਾਇਮ ਰੱਖਦਾ ਹੈ, ਉਹ ਬੰਧਨ ਮੁਕਤ ਹੋ ਕੇ ਵਿਚਰਦਾ ਹੈ। ਪਿਆਰੀ ਲੱਗਣ ਵਾਲੀ ਵਸਤੂ ਦੁੱਖ ਤੇ ਡਰ ਦਾ ਕਾਰਨ ਬਣਦੀ ਹੈ। ਜੇ ਕੋਈ ਮਨੁੱਖ ਪਿਆਰੀ ਲੱਗਣ ਵਾਲੀ ਵਸਤੂ ਤੋਂ ਮੁਕਤ ਰਹਿ ਕੇ ਵਿਚਰਦਾ ਹੈ, ਉਹ ਦੁੱਖ ਤੇ ਡਰ ਤੋਂ ਵੀ ਮੁਕਤ ਹੋ ਜਾਂਦਾ ਹੈ। ਪ੍ਰੇਮ ਦੁੱਖ ਤੇ ਡਰ ਦਾ ਕਾਰਨ ਬਣਦਾ ਹੈ। ਜੇ ਕੋਈ ਮਨੁੱਖ ਪ੍ਰੇਮ ਤੋਂ ਮੁਕਤ ਹੋ ਕੇ ਵਿਚਰਦਾ ਹੈ, ਤਾਂ ਉਹ ਦੁੱਖ ਤੇ ਡਰ ਤੋਂ ਵੀ ਮੁਕਤ ਹੋ ਜਾਂਦਾ ਹੈ। ਭੋਗ ਵਿਲਾਸ ਦੁੱਖ ਤੇ ਡਰ ਦਾ ਕਾਰਨ ਬਣਦੇ ਹਨ। ਜੇ ਕੋਈ ਮਨੁੱਖ ਭੋਗ ਵਿਲਾਸ ਤੋਂ ਮੁਕਤ ਹੋ ਕੇ ਵਿਚਰਦਾ ਹੈ, ਤਾਂ ਉਹ ਦੁੱਖ ਤੇ ਡਰ ਤੋਂ ਵੀ ਮੁਕਤ ਹੋ ਜਾਂਦਾ ਹੈ। ਹਵਸ ਵਿੱਚ ਲੀਨਤਾ ਦੁੱਖ ਤੇ ਡਰ ਦਾ ਕਾਰਨ ਬਣਦੀ ਹੈ। ਹਵਸ ਤੋਂ ਮੁਕਤ ਹੋ ਕੇ ਵਿਚਰਨ ਨਾਲ ਦੁੱਖ ਤੇ ਡਰ ਤੋਂ ਵੀ ਮੁਕਤ ਹੋਇਆ ਜਾ ਸਕਦਾ ਹੈ। ਇੱਛਾਵਾਂ ਦੁੱਖ ਤੇ ਡਰ ਦਾ ਕਾਰਨ ਬਣਦੀਆਂ ਹਨ। ਜੇ ਕੋਈ ਮਨੁੱਖ ਇੱਛਾਵਾਂ ਤੋਂ ਮੁਕਤ ਹੋ ਜਾਵੇ ਤਾਂ ਦੁੱਖ ਤੇ ਡਰ ਦੋਹਾਂ ਦੀ ਹੋਂਦ ਖਤਮ ਹੋ ਜਾਂਦੀ ਹੈ। ਜਿਹੜਾ ਆਦਮੀ ਨੇਕੀ ਤੇ ਗਿਆਨ ਰੱਖਦਾ ਹੈ, ਜਿਹੜਾ ਆਦਮੀ ਧੰਮ ਭਾਵ ਸਰਵ ਵਿਆਪੀ ਨਿਯਮਾਂ ਨਾਲ ਇਕਸੁਰ ਹੋ ਕੇ ਵਿਚਰਦਾ ਹੈ, ਜਿਸ ਦੇ ਬੋਲ ਸੱਚੇ ਹੋਣ ਅਤੇ ਜਿਹੜਾ ਆਪਣੇ ਕਰਤੱਵ ਪੂਰੇ ਕਰਨ ਦੀ ਕੋਸ਼ਿਸ਼ ਕਰਦਾ ਹੈ, ਅਜਿਹੇ ਮਨੁੱਖ ਨੂੰ ਸਾਰੇ ਹੀ ਪਿਆਰ ਕਰਦੇ ਹਨ। ਆਪਣੀ ਧੁਨ ਵਿੱਚ ਪੱਕਾ, ਅਨੰਤ ਵਿਆਪਕ ਨਿਰਵਾਣ ਲਈ ਤਾਂਘ ਰੱਖਣ ਵਾਲਾ ਅਤੇ ਥੋੜ੍ਹ ਚਿਰੇ ਸੁੱਖਾਂ ਤੋਂ ਮੁਕਤ ਰਹਿਣ ਵਾਲਾ ਵਿਅਕਤੀ ਨਦੀ ਦੀ ਧਾਰ ਦੇ ਉਲਟ ਤਰਨ ਵਾਲਾ ਤੈਰਾਕ ਕਹਾਉਂਦਾ ਹੈ। ਦੇਰ ਬਾਅਦ ਪ੍ਰਦੇਸ਼ਾਂ ਤੋਂ ਪਰਤਣ ਵਾਲੇ ਮਨੁੱਖ ਦਾ ਉਸ ਦੇ ਸ਼ੁਭ ਚਿੰਤਕ, ਦੋਸਤ ਅਤੇ ਰਿਸ਼ਤੇਦਾਰ ਭਰਵਾਂ ਸਵਾਗਤ ਕਰਦੇ ਹਨ। ਜਿਵੇਂ ਇੱਕ ਦੋਸਤ ਦੂਸਰੇ ਦੋਸਤ ਦਾ ਪ੍ਰਦੇਸ਼ ਤੋਂ ਮੁੜਨ ਸਮੇਂ ਸਵਾਗਤ ਕਰਦਾ ਹੈ, ਇਸੇ ਤਰ੍ਹਾਂ ਇਸ ਜੀਵਨ ਵਿੱਚ ਕੀਤੇ ਚੰਗੇ ਕਰਮ ਉਸ ਦਾ ਅਗਲੇ ਜਨਮ ਵਿੱਚ ਸਵਾਗਤ ਕਰਦੇ ਹਨ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।